ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਵਿਸ਼ਵਾਸ। ਅਸੀਂ ਵਿਸ਼ਵਾਸ ਨਹੀਂ ਕਰਦੇ ਆਪਣੇ ਗੁਰੂ ਤੇ। ਸਾਨੂੰ ਵਿਸ਼ਵਾਸ ਨਹੀਂ ਤਾਂ ਹੀ ਅਸੀਂ ਭਟਕਦੇ ਰਹਿੰਦੇ ਹਾਂ, ਕਦੀ ਮੜ੍ਹੀਂ, ਕਦੀ ਮਸੀਤੀਂ, ਕਦੀ ਮਸਾਣਾਂ 'ਚ ਔਰ ਕਦੀ ਕਿਸੇ ਦਰ ਤੇ, ਕਦੀ ਕਿਸੇ ਦਰ ਤੇ ਠੋਕਰਾਂ ਖਾਂਦੇ ਹਾਂ। ਪਰ ਜੇ ਅਸੀਂ ਉਸ ਗੁਰੂ ਦੇ ਲੜ ਲੱਗ ਜਾਈਏ, ਉਸ ਪਰਮਾਤਮਾ ਦੀ ਜਿਹੜੀ ਹੈਗੀ ਆ ਪੱਲਾ ਫੜ ਲਈਏ, ਤਾਂ ਸਾਨੂੰ ਸਾਰੇ ਅਸੀਂ ਜਿੰਨੇ ਵੀ ਹੈ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਦ੍ਰਿਸ਼ਟਾਂਤ ਮੈਨੂੰ ਇੱਕ ਯਾਦ ਆ ਗਿਆ ਕਿ ਭਗਵਾਨ ਕ੍ਰਿਸ਼ਨ ਤੇ ਅਰਜਨ ਜਦੋਂ ਮਹਾਭਾਰਤ ਦਾ ਯੁੱਧ ਹੋਣਾ ਸੀ, ਉਸ ਤੋਂ ਪਹਿਲਾਂ ਅਰਜਨ ਨੂੰ ਵਿਸ਼ਵਾਸ ਸੀ ਭਗਵਾਨ ਦੇ ਉੱਤੇ, ਤਾਂ ਕ੍ਰਿਸ਼ਨ ਭਗਵਾਨ ਦੇ ਕੋਲੋਂ ਸਹਾਇਤਾ ਲੈਣ ਗਿਆ ਔਰ ਦੂਸਰੇ ਬੰਨੇ ਦੁਰਯੋਧਨ ਵੀ ਉਹਨਾਂ ਦੇ ਕੋਲੋਂ ਸਹਾਇਤਾ ਲੈਣ ਗਿਆ। ਔਰ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਦੁਰਯੋਧਨ ਪਹੁੰਚਿਆ ਔਰ ਦੁਰਯੋਧਨ ਸਿਰ ਵੱਲ ਖੜੋ ਗਿਆ ਔਰ ਅਰਜਨ ਪੈਰਾਂ ਵੱਲ ਖੜੋ ਗਿਆ। ਔਰ ਜਦੋਂ ਮਹਾਰਾਜ ਉੱਠੇ ਤਾਂ ਉਹਨਾਂ ਨੇ ਕਿਹਾ, ਕਿਉਂ ਵੀ ਅਰਜਨ, ਕਿਸ ਤਰ੍ਹਾਂ ਤੂੰ ਕਿਸ ਤਰ੍ਹਾਂ ਆਉਣੇ ਹੋਏ? ਤਾਂ ਉਸਨੇ ਉੱਧਰੋਂ ਦੁਰਯੋਧਨ ਕਹਿੰਦਾ ਕਿ ਮਹਾਰਾਜ, ਮੈਂ ਆਇਆ ਹਾਂ, ਤੇ ਬੱਕਰ ਦ੍ਰਿਸ਼ਟੀ ਹੋ ਗਈ। ਔਰ ਦੂਸਰਾ ਕਾਰਨ, ਦੁਰਯੋਧਨ ਨੂੰ ਵਿਸ਼ਵਾਸ ਨਹੀਂ ਸੀ ਤੇ ਉਸਨੇ ਉਹਨਾਂ ਤੋਂ, ਭਗਵਾਨ ਕ੍ਰਿਸ਼ਨ ਤੋਂ ਉਹਨਾਂ ਦੀ ਸੈਨਾ ਮੰਗ ਲਈ, ਤੇ ਜਦ ਕਿ ਅਰਜਨ ਨੇ ਸਿਰਫ ਕ੍ਰਿਸ਼ਨ ਜੀ ਦਾ ਹੱਥ ਮੰਗਿਆ ਔਰ ਕਿਹਾ ਕਿ ਤੁਸੀਂ ਸਾਥ ਦਿਓ, ਔਰ ਉਹਨਾਂ ਨੂੰ ਸਾਰਥੀ ਬਣਾਇਆ। ਸੋ ਵਿਸ਼ਵਾਸ ਸੀ। ਜਦੋਂ ਤੁਸੀਂ ਸਾਰਥੀ ਉਹਨੂੰ ਬਣਾਉਂਦੇ ਆ, ਡਰਾਈਵਰ ਉਸ ਨੂੰ ਬਣਾਉਂਦੇ ਆ ਜਿਹਤੇ ਤੁਹਾਨੂੰ ਵਿਸ਼ਵਾਸ ਹੋਵੇ, ਤੇ ਜਿੱਤ ਅਰਜਨ ਦੀ ਹੋਈ। ਸੋ ਦੂਸਰਾ ਦ੍ਰਿਸ਼ਟਾਂਤ ਹੈ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਚੋਂ ਵਾਪਸ ਆਏ ਤਾਂ ਬਾਹਰ ਨਿਕਲਣ ਤੇ ਉਹਨਾਂ ਬਵੰਜਾ ਰਾਜਿਆਂ ਨੇ ਮਹਾਰਾਜ ਤੇ ਵਿਸ਼ਵਾਸ ਕੀਤਾ ਔਰ ਇਕਵੰਜਾ ਜਿਹੜਾ ਕਲੀਆਂ ਦਾ ਮਹਾਰਾਜ ਨੇ ਚੋਲਾ ਪਹਿਨਿਆ ਔਰ ਇਕਵੰਜਾ ਰਾਜੇ ਉਹਨਾਂ ਕਲੀਆਂ ਨੂੰ ਫੜ ਕੇ ਵਾਪਸ ਬਾਹਰ ਆ ਗਏ ਔਰ ਇੱਕ ਨੇ ਮਹਾਰਾਜ ਦਾ ਹੱਥ ਫੜਿਆ ਤੇ ਬਾਹਰ ਆ ਗਿਆ। ਸੋ ਉਹਨਾਂ ਬਵੰਜਾ ਰਾਜਿਆਂ ਨੂੰ ਵਿਸ਼ਵਾਸ ਸੀ, ਸਾਨੂੰ ਵਿਸ਼ਵਾਸ ਨਹੀਂ ਹੈ। ਸਾਨੂੰ ਵਿਸ਼ਵਾਸ ਕਰਨਾ ਪਏਗਾ, ਤਾਂ ਹੀ ਅਸੀਂ ਸਾਰੇ ਜਹਾਨ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.